ਬਾਈ ਜੀ, ਆਹ ਵੀਡੀਓ ਨਾ ਧਿਆਨ ਨਾਲ ਵੇਖਿਓ। ਜਿਨ੍ਹਾਂ ਨੇ ਤੇ ਰੀਲਾਂ ਹੀ ਫਰੋਲਣੀਆਂ, ਉਹ ਸਕਿੱਪ ਕਰ ਦਿਓ ਤੇ ਜਿਹੜੇ ਕੰਮ ਦੇ ਆ, ਉਹ ਧਿਆਨ ਨਾਲ ਇਹ ਚੀਜ਼ ਸੁਣਿਓ। ਤੁਹਾਨੂੰ ਕਦੀ ਨਹੀਂ ਕਿਸੇ ਨੇ ਚੀਜ਼ ਦੱਸਣੀ, ਜੋ ਮਰਜ਼ੀ ਹੋ ਜੇ। ਆ ਵੀਰੇ, ਮੱਝਾਂ ਵੇਖੋ ਕਿਹੜੇ ਬੰਨ 'ਚ ਫਸੀਆਂ ਵਾ, ਠੀਕ ਹੈ ਨਾ? ਵਿਚਾਰੀਆਂ ਆਉਣ ਨੂੰ ਫਿਰਦੀਆਂ ਤਾਂ, ਪਰ ਆ ਨਹੀਂ ਸਕਦੀਆਂ। ਇਦਾਂ ਹੀ ਯਾਰ ਆਹ ਹਾਥੀ ਆ, ਇੰਨੀ ਗੰਦੀ ਪੋਜੀਸ਼ਨ 'ਚ ਅੜਿਆ ਵਾ ਨਾ, ਇਹ ਨਾ ਇਹ ਤਾਂ ਆ ਸਕਦਾ, ਨਾ ਬੈਕ ਜਾ ਸਕਦਾ, ਨਾ ਅੱਗੇ ਜਾ ਸਕਦਾ, ਕਿਉਂਕਿ ਅੱਗੇ ਉਹਨਾਂ ਰਸਤਾ ਨਹੀਂ ਹੈਗਾ ਕਿ ਹਾਥੀ ਲੰਘ ਜੇ। ਪਾਣੀ ਦੇ ਸਾਰੇ ਦਰ ਇਹਨਾਂ ਨੇ ਖੋਲ੍ਹੇ ਆ, ਇਹਨਾਂ ਨੇ ਸਾਰੇ ਤਦ ਦਰ ਖੋਲ੍ਹੇ ਆ ਕਿ ਪੰਜਾਬ ਡੁੱਬ ਜੇ, ਪਰ ਇਹ ਚੀਜ਼ ਕੋਈ ਮੰਨਦਾ ਨਹੀਂ। ਆਓ ਤੁਹਾਨੂੰ ਮੈਂ ਅੱਜ ਰੀਅਲ ਸੱਚਾਈ ਦਿਖਾ ਦਿੰਦਾ ਵਾਂ ਬੰਨ ਦੇ ਉੱਤੇ ਖਲੋ ਕੇ, ਠੀਕ ਆ? ਆਹ ਵੇਖੋ ਵੀਰ ਜੀ, ਇਹਨਾਂ ਨੇ ਪੰਜਾਬ ਡੋਬਣ ਦੀ ਕੋਸ਼ਿਸ਼ ਕੀਤੀ ਆ, ਠੀਕ ਹੈ ਨਾ? ਸਾਰਾ ਹੀ ਮਤਲਬ ਬੰਨ ਜਿੰਨੇ ਆ ਨਾ, ਸਾਰੇ ਪੰਜਾਬ ਨੂੰ ਖੋਲ੍ਹੇ ਆ। ਰਾਜਸਥਾਨ ਦਾ ਪਾਣੀ ਜਿਹੜਾ ਉਹ ਚੱਲਦਾ ਵਾ ਸੱਠ ਛੇ ਛੇ ਸੌ ਤੇ ਬਾਨਵੇਂ ਪੁਆਇੰਟ ਤੇ ਚੱਲਦਾ, ਪਰ ਹੁਣ ਉਹ ਸਾਢੇ ਪੰਜ ਫੁੱਟ ਪਾਣੀ ਡਾਊਨ ਆ। ਕਿਉਂ ਡਾਊਨ ਆ? ਕਿਉਂ ਪੰਜਾਬ ਵੱਲ ਨੂੰ ਛੱਡਿਆ, ਸਾਰੇ ਦਰ ਤਦ ਖੋਲ੍ਹੇ ਵੀ ਪੰਜਾਬ ਡੁੱਬੇ। ਇਹ ਵੀਰ ਜੀ ਸਾਜ਼ਿਸ਼ਾਂ ਵਾ, ਇਹ ਮੋਦੀ ਦੇ ਰਚੇ ਹੋਏ ਸ਼ੜਯੰਤਰ ਆ ਤੇ ਨਾਲ ਰਲ ਗਿਆ।